ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਚੱਲੇ ਆ ਵੈਨਕੂਵਰ। ਅੱਜ ਨਾ ਤੁਹਾਨੂੰ ਉੱਥੇ ਦਿਖਾਵਾਂਗੇ ਕਾਮਾਗਾਟਾ ਮਾਰੂ, ਛੋਟੀ ਜੀ ਇੱਕ ਮੈਮੋਰੀਅਲ ਬਣੀ ਆ ਤੇ ਹੋਰ ਬਹੁਤ ਸੋਹਣੇ ਸੋਹਣੇ ਵਿਊ।
ਰਾਤ ਹੋ ਗਈ ਸਾਜੋ ਹਨਾ ਮੰਮਾ? ਆਪਾਂ ਇੱਧਰ ਵੜ ਜਾਈਏ। ਅਸੀਂ ਬਹੁਤ ਥੋੜੇ ਥੱਲੇ ਤਾਂ ਹੈ ਨਹੀਂਗੇ।
ਬਸ ਕੱਟ ਦੇ ਕੁਲਦੀਪ, ਬਹੁਤ। ਹਾਂਜੀ, ਆ ਰਸਤੇ ਦੇ ਵਿੱਚ ਆ ਗਿਆ ਹੈ ਟ੍ਰੇਨ ਵਗੈਰਾ। ਇੱਥੇ ਇਹਨਾਂ ਦੇ ਲੋਡਿੰਗ ਅਨਲੋਡਿੰਗ, ਜਿੱਦਾਂ ਬੰਦਰਗਾਹ ਕਹਿ ਸਕਦੇ ਹਾਂ ਆਪਾਂ ਇਹਨੂੰ। ਤੇ ਇੱਕ ਜਿੱਦਾਂ ਸਮੁੰਦਰ ਨਦੀ ਜਿਹਦੇ ਕਿਨਾਰੇ ਤੇ ਆ ਇਹ, ਵੈਨਕੂਵਰ ਨੂੰ ਐਂਟਰ ਹੁੰਦਿਆਂ ਹੀ ਆਇਆ ਤੇ ਬਹੁਤ ਸੋਹਣਾ ਸੀਗਾ। ਤੇ ਚਲੋ ਮੈਂ ਅੰਦਰ ਤੇ ਨਹੀਂ ਜਾ ਸਕਦਾ ਤੇ ਸਾਈਡ ਤੋਂ ਤੁਹਾਨੂੰ ਕੋਸ਼ਿਸ਼ ਕੀਤਾ ਵੀਡੀਓ ਬਣਾ ਸਕਾਂ। ਤੇ ਬਾਕੀ ਅੱਗੇ ਜਾ ਕੇ ਹੋਰ ਬਹੁਤ ਸੋਹਣੀਆਂ ਸੋਹਣੀਆਂ ਲੋਕੇਸ਼ਨ ਆਉਣੀਆਂ, ਬਸ ਤੁਸੀਂ ਜੁੜੇ ਰਹੋ ਵੀਡੀਓ ਤੇ ਤੇ ਦੇਖਦੇ ਰਹੋ। ਆਹ ਪੇਂਟਿੰਗ ਦੇਖ ਲਓ ਕਿੰਨੀ ਸੋਹਣੀ ਬਣੀ ਆ। ਹੁਣ ਆਪਾਂ ਐਂਟਰ ਹੋਈ ਜਾਂਦੇ ਆ। ਆਹ ਕੰਸਟਰਕਸ਼ਨ ਦਾ ਕੰਮ ਚੱਲਦਾ। ਆਪਾਂ ਐਂਟਰ ਹੋ ਰਹੇ ਆ ਵੈਨਕੂਵਰ ਦੇ ਵਿੱਚ। ਇਹ ਥੋੜਾ ਬਾਹਰਲਾ ਪਾਸਾ ਓਲਡ ਵੈਨਕੂਵਰ ਲੱਗਦਾ। ਤੇ ਇੱਥੇ ਕਿਹੜਾ ਤੁਹਾਨੂੰ ਅਗਲੇ ਬੰਨੇ ਆਹ ਦੇਖਿਓ, ਇੱਥੇ ਇੱਕ ਨਿਰੇ ਡਰੱਗੀ ਆ ਜਾਣੇ ਆ। ਇਹਨਾਂ ਨੂੰ ਡਰੱਗੀ ਕਹਿੰਦੇ। ਇਹਨਾਂ ਤੇ ਵੀ ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਇੱਕ ਦਿਨ ਵਲੌਗ ਬਣਾਉਂਗਾ। ਇਹ ਬਹੁਤ ਹੁੰਦੇ ਨੇ ਇੱਥੇ ਕੈਨੇਡਾ ਦੇ ਵਿੱਚ। ਤੇ ਹੁਣ ਆਪਾਂ ਬਸ ਪਹਿਲਾਂ ਸਭ ਤੋਂ ਜਾਣਾ ਆਪਾਂ ਜਿਹੜੀ ਕਾਮਾਗਾਟਾ ਮੈਮੋਰੀਅਲ ਬਣੀ ਹੋਈ ਆ, ਉੱਥੇ ਜਾਵਾਂਗੇ। ਫਿਰ ਅੱਗੇ ਹੋਰ ਬਹੁਤ ਸੋਹਣੀਆਂ ਨੇੜੇ ਨੇੜੇ ਲੋਕੇਸ਼ਨ ਨੇ ਤੇ ਸਟੈਨਲੇ ਪਾਰਕ ਵੀ ਇੱਕ ਜਾਣ ਦੀ ਸਲਾਹ ਹੈਗੀ ਆ, ਤਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਹਾਂ, ਹੁਣ ਆਪਾਂ ਵੈਨਕੂਵਰ ਦੇ ਵਿੱਚ ਐਂਟਰ ਹੋ ਗਏ ਹਾਂ। ਤਾਂ ਬਿਲਡਿੰਗਾਂ ਬਹੁਤ ਉੱਚੀਆਂ ਉੱਚੀਆਂ ਦੇਖੋ ਤੁਸੀਂ ਵੀ। ਵੈਨਕੂਵਰ ਸਿਟੀ ਹੈਗੀ ਬਹੁਤ ਸੋਹਣੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਹਾਂ, ਹੁਣ ਆਪਾਂ ਪਾਰਕਿੰਗ ਦੀ ਫੀਸ ਪੇ ਕਰਨੀ। ਇੱਥੇ ਪਾਰਕਿੰਗ ਬਹੁਤ ਮਹਿੰਗੀ ਹੁੰਦੀ ਆ। 1 ਘੰਟੇ ਦੇ $12 ਤੇ 6 ਵਜੇ ਤੱਕ 32। ਤਾਂ ਮੇਰੀ ਸਲਾਹ ਵਾ ਕਿ ਆਪਾਂ 32 ਵਾਲੀ ਕਰ ਲਈਏ 6 ਵਜੇ ਤੱਕ, ਕਿਉਂਕਿ ਪਤਾ ਨਹੀਂ ਕਿੰਨਾ ਟਾਈਮ ਲੱਗ ਜੇ। ਤੇ ਸੋ ਆਪਾਂ ਕਰ ਲਿਆ ਸਿਲੈਕਟ $32 6 ਵਜੇ ਤੱਕ।
ਪਾਰਕਿੰਗ ਬਹੁਤ ਮਹਿੰਗੀ ਆ ਇੱਥੇ। ਫਲਾਈਓਵਰ ਕੈਨੇਡਾ ਦੇ ਨੇੜੇ ਇੱਥੇ $32 ਲੱਗੇ ਆ 6 ਵਜੇ ਤੱਕ ਦੇ ਸਾਡੇ।
ਆਫਟਰ 1 ਆਵਰ, ਚਾਹੇ ਦੋ ਲਾਓ ਚਾਹੇ ਤਿੰਨ ਲਾਓ ਘੰਟੇ।
ਹਾਂਜੀ, ਤੇ ਹੁਣ ਆਪਾਂ ਜਾ ਰਹੇ ਹਾਂ ਜਿੱਥੇ Kamagata maaru memorial ਬਣੀ ਆ। ਉਹ ਥੋੜ੍ਹੀ ਜਿਹੀ ਆ, ਬਾਹਲੀ ਵੱਡੀ ਨਹੀਂ ਹੈਗੀ, ਤੇ ਇੱਥੋਂ ਨੇੜੇ ਸ਼ੋਅ ਕਰ ਰਿਹਾ ਵਾ 150 ਮੀਟਰ ਤੇ। ਤੇ ਦੇਖਦੇ ਹਾਂ ਘੁੰਮ ਫਿਰ ਕੇ, ਤੇ ਉਹ ਤੁਹਾਨੂੰ ਦਿਖਾਉਣੇ। ਉੱਥੇ ਨਾਂ ਲਿਖੇ ਹੋਏ ਆ ਸਭ ਉਹਨਾਂ ਦੇ ਜਿਹੜੇ ਉਦੋਂ ਆਏ ਸੀਗੇ ਉਹ ਸ਼ਿਪ ਦੇ ਵਿੱਚ। ਤੇ ਆਹ ਫੋਟੋ ਤਾਂ ਦੇਖੀ, 1914 ਗੁਰੂ ਨਾਨਕ ਜਹਾਜ਼, ਇਹ ਜਹਾਜ਼ ਦਾ ਨਾਂ ਰੱਖਿਆ ਸੀ ਉਹਨਾਂ ਨੇ।
ਹਾਂਜੀ, ਹੁਣ ਅਸੀਂ ਪਹੁੰਚ ਗਏ ਆ ਉਹ ਜਗ੍ਹਾ ਤੇ Kamagata ਮਾਰੂ, ਜਿਹੜੀ ਛੋਟੀ ਜਿਹੀ ਇੱਕ ਯਾਦਗਾਰ ਜੀ ਬਣੀ ਆ, ਮੈਮੋਰੀਅਲ ਜਿਵੇਂ ਕਹਿ ਦਿੰਨੇ ਆ, ਜਿਹੜਾ ਬਾਬਾ ਗੁਰਦਿੱਤ ਸਿੰਘ ਜੀ ਪਾਣੀ ਵਾਲਾ ਸ਼ਿਪ ਲੈ ਕੇ ਆਇਆ ਸੀ। ਆਹਾ ਉਹ ਜਗ੍ਹਾ
ਕਿਹੜੇ ਸਾਲ ਚ ਲਿਆਏ ਸੀ? 1914 ਚ।
1914 ਦੇ ਵਿੱਚ ਲੈ ਕੇ ਆਏ ਸੀ। 23 ਮਈ 1914 ਨੂੰ ਸਿੰਗਾਪੁਰ ਤੋਂ ਤੇ ਹਾਂਗਕਾਂਗ ਵਾਇਆ ਜਾਪਾਨ ਆਏ ਸੀਗੇ। 376 ਇੰਡੀਅਨ ਪੀਪਲ ਸੀਗੀ ਇਹਦੇ ਵਿੱਚ। ਤੇ ਜਿਹੜਾ ਆਪਾਂ ਨੂੰ ਪਤਾ ਵੀ ਇਹਨਾਂ ਨੂੰ ਇੱਥੇ ਉਤਰਨ ਨਹੀਂ ਦਿੱਤਾ ਗਿਆ। ਇਹਦੀ ਕਹਾਣੀ ਐ ਸੀ ਵੀ ਗੋਰਿਆਂ ਨੇ ਪਹਿਲਾਂ ਕਾਨੂੰਨ ਬਣਾਤਾ ਸੀਗਾ ਕਿ ਜਿਹੜੇ ਵੀ ਬੰਦੇ ਨੇ ਕਿਸੇ ਨੇ ਕੈਨੇਡਾ ਆਉਣਾ, ਉਹ ਕਿਸੇ ਵੀ ਕੰਟਰੀ ਦਾ ਜਿੱਥੋਂ ਹੈਗਾ ਉੱਥੋਂ ਸਿੱਧਾ ਆਵੇ। ਉਦੋਂ ਜਹਾਜ਼ ਤਾਂ ਹੁੰਦੇ ਨਹੀਂ ਸੀ। ਆਹ ਸਾਰਿਆਂ ਦੇ ਨਾਂ ਲਿਖੇ ਆ, ਨਾਨਕ ਸਿੰਘ ਗੁਰਦਾਸਪੁਰ, ਠਾਕਰ ਸਿੰਘ ਜਲੰਧਰ, ਆਹ ਸਭ ਦੇ ਨਾਂ ਉਕਰੇ ਹੋਏ ਆ, ਤੁਹਾਨੂੰ ਦਿਖਦੇ ਹੋਣਗੇ। ਆਹ ਦੇਖੋ ਜਿੱਦਾਂ ਲਿਖਿਆ ਠਾਕਰ ਸਿੰਘ, ਵਧਵਾ ਸਿੰਘ ਫਰੀਦਕੋਟ, ਆ ਸਾਰੇ ਨਾਂ ਉਕਰੇ ਹੋਏ ਆ ਇੱਥੇ। ਤੇ ਗੋਰਿਆਂ ਨੇ ਕਾਨੂੰਨ ਬਣਾਤਾ ਸੀ ਵੀ ਜਿਹੜਾ ਸਿੱਧਾ ਆਵੇ, ਤਾਂ ਬਾਬਾ ਗੁਰਦਿੱਤ ਸਿੰਘ ਨੇ ਇੱਕ ਜਾਪਾਨ ਦੀ ਕੰਪਨੀ ਤੋਂ ਜਹਾਜ਼ ਲੈ ਕੇ ਆਪਦੇ ਨਾਂ ਤੇ ਰਜਿਸਟਰਡ ਕਰਾ ਕੇ ਤੇ ਫਿਰ ਉਹ ਜਿੱਦਾਂ ਇੱਥੇ ਲੈ ਕੇ ਆਏ ਸੀਗੇ, 376 ਉਹਨਾਂ 'ਚ ਪੈਸੇਂਜਰ ਸੀਗੇ। ਤੇ ਇੱਥੇ ਵੀ ਫਿਰ 2 ਮਹੀਨੇ ਜਹਾਜ਼ ਰੋਕੀ ਰੱਖਿਆ ਤੇ ਇਹਨਾਂ ਨੂੰ ਉਤਰਨ ਨਹੀਂ ਦਿੱਤਾ।
ਆਹ ਜਗ੍ਹਾ ਤੇ ਇਹਨਾਂ ਨੂੰ ਉਤਰਨ ਨਹੀਂ ਦਿੱਤਾ ਤੇ ਫਿਰ ਉਹ ਵਾਪਸ ਭੇਜਤੇ 2 ਮਹੀਨਿਆਂ ਬਾਅਦ। ਕਾਫੀ ਇੱਥੇ ਜਿਹੜੇ ਸਿੱਖ ਸੀ, ਉਹਨਾਂ ਨੇ ਘਾਲਣਾ ਘਾਲੀ, ਉਹਨਾਂ ਨੇ ਕਹਿੰਦੇ ਕੇਸ ਕੂਸ ਵੀ ਲੜੇ, ਪਰ ਉਹਨਾਂ ਨੂੰ ਨਾ ਹੀ ਹੋਈ। ਫਿਰ ਉਹਨਾਂ ਨੂੰ ਵਾਪਸ ਜਾਣਾ ਪਿਆ। ਤਾਂ ਫਿਰ ਉਹ ਕਲਕੱਤੇ ਦੇ, ਜਿਵੇਂ ਪਤਾ ਇਤਿਹਾਸ ਪੂਰੀ ਡਿਟੇਲ ਦੇ ਵਿੱਚ ਤਾਂ ਚਲੋ ਅਜੇ ਮੈਂ ਨਹੀਂ ਦੱਸ ਸਕਦਾ ਨਿੱਕੀ ਜਿਹੀ ਵੀਡੀਓ 'ਚ, ਤੇ ਉਹ ਕਲਕੱਤੇ ਦੇ ਬਜਬਜ ਘਾਟ ਤੇ ਫਿਰ ਚਲੇ ਗਏ ਸੀ ਵਾਪਸ। ਤੇ ਆਹ ਉਹ ਜਗ੍ਹਾ ਵਾ ਜਿੱਥੇ ਉਹਨਾਂ ਦਾ ਸ਼ਿਪ ਆਣ ਕੇ ਲੱਗਾ ਸੀਗਾ। ਤੇ ਇੱਥੇ ਉਹਨਾਂ ਦੀ ਇੱਧਰਲੇ ਪਾਸੇ ਛੋਟੀ ਜਿਹੀ ਇੱਕ ਆਹ ਮੈਮੋਰੀਅਲ ਦੇ ਤੌਰ ਤੇ ਯਾਦਗਾਰ ਬਣੀ ਹੋਈ ਆ।
ਉੱਥੇ ਕੀ ਆ? ਉਹ ਤੇ
ਦੇਖ ਲਿਆ?
ਠੀਕ ਆ। ਕਿੰਨੇ ਪਿਆਰੇ ਆ। ਆ ਕੱਲੇ ਆ।
ਹਾਂਜੀ, ਹੁਣ ਪੱਕਾ ਤਾਂ ਪਤਾ ਨਹੀਂ, ਇੱਥੇ ਹੀ ਆ ਕੇ ਨੇੜੇ ਤੇੜੇ ਜਿੱਥੇ ਆ ਬਣੀ ਆ, ਤਾਂ ਇੱਥੇ ਹੀ ਨੇੜੇ ਕਿਤੇ ਆਣ ਕੇ ਇੱਦਾਂ ਹੀ ਸ਼ਿਪ ਲੱਗਾ ਹੋਣਾ। ਚਲੋ ਆਹ ਤਾਂ ਮੈਂ ਪਾਸਿਓਂ ਵੀਡੀਓ ਨਾਲ ਜੋੜਤੀ ਹੈਗੀ, ਇੱਥੇ ਨੇੜੇ ਹੀ ਖੜ੍ਹੇ ਹੋਏ ਨੇ ਸ਼ਿਪ ਇਹ। ਤੇ ਇੱਦਾਂ ਹੀ ਆ ਕੇ ਸ਼ਿਪ ਖੜ੍ਹਾ ਹੋਣਾ ਉਹਨਾਂ ਸਮਿਆਂ ਦੇ ਵਿੱਚ, ਹੈ ਨਾ। ਤਾਂ ਕਿੰਨੀਆਂ ਮੁਸੀਬਤਾਂ, ਹੁਣ ਅਸੀਂ ਆਰਾਮ ਨਾਲ ਜਹਾਜ਼ 'ਤੇ ਬੈਠ ਕੇ ਆ ਜਾਂਦੇ ਹਾਂ ਤੇ ਫੇਰ ਵੀ ਦੁਖੀ ਤੇ ਦੁਖੀ ਰਹਿੰਦਾ ਹਰ ਕੋਈ। ਤੇ ਦੇਖ ਲਓ ਉਹਨਾਂ ਸਮਿਆਂ ਦੇ ਵਿੱਚ ਮਨੁੱਖ ਨੇ ਕਿੰਨੀ ਮਿਹਨਤ ਕੀਤੀ, ਕਿੰਨੇ ਕਸ਼ਟ ਝੱਲੇ, ਹੈ ਨਾ, ਦੇਸ਼ ਲਈ ਕੀ ਕੁਝ ਕੀਤਾ। ਤੇ ਅੱਜ ਕੱਲ੍ਹ ਦੇਖ ਲਓ ਸਾਡੀਆਂ ਸਰਕਾਰਾਂ ਕਿਹੋ ਜਿਹੀਆਂ ਹੋ ਗਈਆਂ ਤੇ ਕੀ ਕੁਛ ਹੋਈ ਜਾਂਦਾ। ਤੇ ਉਹਨਾਂ ਸਮਿਆਂ 'ਚ ਕਿੰਨੀਆਂ ਘਾਲਣਾਂ ਘਾਲੀਆਂ ਉਹਨਾਂ ਸੂਰਮਿਆਂ ਨੇ। ਤੇ ਚਲੋ ਬਾਕੀ ਵਾਹਿਗੁਰੂ ਸੱਚੇ ਪਾਤਸ਼ਾਹ ਭਲੀ ਕਰੇ। ਤੇ ਇੱਦਾਂ ਹੀ ਸ਼ਿਪ ਆ ਕੇ ਲੱਗਾ ਹੋਣਾ ਇੱਥੇ ਨੇੜੇ ਹੀ।
ਆਹ ਜਿਹੜੇ ਛੋਟੇ ਛੋਟੇ ਜਿਹੇ ਜਹਾਜ਼ ਆ, ਇਹਨਾਂ ਦਾ ਪਤਾ ਕਰਦੇ ਆ ਕਿੰਨੀ ਟਿਕਟ ਆ ਇਹਨਾਂ ਦੀ। ਜੇ ਵੱਲ 'ਚ ਗੱਲ ਆ ਗਈ ਤਾਂ ਫਿਰ ਦਿੰਨੇ ਆ ਗੇੜਾ ਜਿਹਾ ਇਹਦੇ ਤੇ ਇੱਕ। ਪਰ ਮੈਂ ਸੁਣਿਆ
ਵੀ ਖਾਸੀਆਂ ਮਹਿੰਗੀਆਂ ਟਿਕਟਾਂ ਜਿਹੀਆਂ ਨੇ ਇਹ। ਜਾਣਾ ਜਹਾਜ਼ਾਂ ਤੇ? ਹੈਂ? ਕੀ ਹੋਇਆ? ਕਾਂ ਵਿਚਾਰੇ ਨੇ ਵੀ ਇੰਡੀਆ ਵਾਂਗੂ ਸ਼ੈਤਾਨ ਨਹੀਂ ਹੈਗਾ। ਦੇਖ ਲਓ, ਕਾਂ ਦੀ ਵੀ ਬੱਸ ਹੋਈ ਪਈ ਠੰਡ ਨਾਲ। ਇੰਡੀਆ ਵਾਲਾ ਕਾਂ ਹੁੰਦਾ ਤਾਂ ਹੁਣ ਨੂੰ ਉੱਡ ਜਾਂਦਾ। ਕਾਂ ਤੇ ਆਪ ਵਿਚਾਰਾ ਸੁਸਤ ਜਿਹਾ।
ਮੈਂ ਜਾਂਦੀ ਪਈ ਸੀ, ਮੇਰੇ ਵੱਲ ਅਜੇ ਤੱਕ ਕਿਤੇ ਨਹੀਂ ਜਾ
ਤੇਰੇ ਵੱਲ ਨੂੰ ਦੇਖਦਾ, ਕਿੱਦਾਂ ਦੇਖਦਾ ਸੀ ਤੇਰੇ ਵੱਲ ਨੂੰ?
ਆਹੋ, ਵਿਚਾਰਾ ਕੰਮ ਨਹੀਂ ਕੀਤਾ ਨਹੀਂ ਚੰਗਾ।
ਤੇ ਹੁਣ ਆਪਾਂ ਦੇਖਦੇ ਹਾਂ ਆਲਾ ਦੁਆਲਾ। ਇਹ ਬਹੁਤ ਸੋਹਣਾ ਏਰੀਆ ਵੈਨਕੂਵਰ ਦਾ, ਜਿੱਦਾਂ ਆਹ ਜਿਹੜੇ ਜਹਾਜ਼ ਵਗੈਰਾ ਜੇ ਨਿੱਕੇ ਨਿੱਕੇ ਉੱਡਦੇ ਆ ਤਾਂ ਨੂੰ, ਤੇ ਇਹ ਮਹਿੰਗੇ ਬਹੁਤ ਆ। ਅੱਗੇ ਜਾ ਕੇ ਪਤਾ ਕਰਾਂਗੇ ਇਹਨਾਂ ਦੇ ਰੇਟ ਦਾ। ਤੇ ਮਤਲਬ ਬਾਹਲਾ ਸੋਹਣਾ ਏਰੀਆ, ਤੁਸੀਂ ਆਹ ਦੇਖ ਲਓ ਵੀ, ਬਸ ਤੁਸੀਂ ਦੇਖੀ ਚੱਲੋ। ਤੇ ਇੱਕ ਵੀਡੀਓ ਇਹ ਆ, ਇੱਕ ਅਗਲੀ ਵੀ ਆ, ਉਹਦੇ 'ਚ ਵੀ ਤੁਹਾਨੂੰ ਸਾਰਾ ਸੋਹਣੀ ਜਿਹੜੀ ਲੋਕੇਸ਼ਨ ਆਲੇ ਦੁਆਲੇ ਸਾਰੀ ਦਿਖਾਵਾਂਗੇ। ਅੱਜ ਛੁੱਟੀ ਆ ਤੇ ਮੈਂ ਸੋਚਿਆ ਵੀ ਚਲੋ ਜਾ ਆਈਏ। ਸਫਾਈ ਬਹੁਤ ਆ, ਤੁਸੀਂ ਦੇਖ ਲਓ।
ਅੱਜ ਤੁਹਾਨੂੰ ਵੀ ਦਿਖਾਉਣੇ ਆ ਸਾਰਾ। ਰਾਵੀ ਤਾਂ ਦੇਖਦੀ ਨਹੀਂ ਆਪਣੀ ਰਾਵੀ। ਹਾਂਜੀ।
ਅਸੀਂ ਇਹਦਾ ਪਤਾ ਤਾਂ ਕਰਕੇ ਆਏ ਸੀਗੇ, ਜੇ ਇਹਦਾ ਟੂਰ ਲਾਉਣਾ ਜਹਾਜ਼ੇ ਦਾ ਤਾਂ ਉਹ $185 ਇੱਕ ਦੇ ਤੇ ਬੱਚਿਆਂ ਦੇ $110 ਅੰਡਰ 12। ਮਹਿੰਗੇ ਬਹੁਤ ਆ। ਤੇ ਸੋ ਬੈਟਰ ਆ ਕਿ ਇੱਥੋਂ ਹੀ ਖੜ ਕੇ ਦੇਖ ਲਈਏ। ਤੇ ਇਹਨਾਂ ਤੇ ਝੂਟਾ ਤਾਂ ਮਹਿੰਗਾ ਬਹੁਤ ਪੈਣਾ, ਤਾਂ ਤੁਸੀਂ ਵੀ ਇੱਥੇ ਸਾਡੇ ਨਾਲ ਹੀ ਦੇਖ ਲਓ ਤੇ ਚੜਾਂਗੇ ਤਾਂ ਫੇਰ ਕਿਤੇ।
ਕੱਲ੍ਹ ਨੂੰ। ਪਾਪਾ।
ਹੈਂ?
ਪਾਪਾ।
ਇਹਨਾਂ ਨੇ ਉੱਥੇ ਰਾਉਂਡ ਲਾਉਣਾ ਹੋਊਗਾ ਨਾ। ਇਹ ਹੈਗਾ ਹਾਰਬਰ ਏਅਰ ਸੀ ਪਲਾਨ।
ਇੱਥੇ ਵੀ ਜਾ ਸਕਦੇ ਦਰਵਾਜ਼ਾ ਖੋਲ ਕੇ।
ਇਹ ਆਲੇ ਦੁਆਲੇ ਗੱਲ ਲੱਗਦੇ ਤਾਂ
ਤੁਹਾਨੂੰ ਪਤਾ ਅਸੀਂ ਇੱਥੇ ਵੀ ਜਾ ਸਕਦੇ ਦਰਵਾਜ਼ਾ ਖੋਲ ਕੇ।
ਕਿੱਥੇ?
ਇੱਥੇ।
ਲੈ ਤੂੰ ਇੱਥੇ ਥੱਲੇ ਕਿੱਥੇ ਆਇਆ?
ਉਹ ਤਾਂ ਇਹਨਾਂ ਜਹਾਜ਼ਾਂ ਤੇ ਜਿਹੜੇ ਚੜ੍ਹਨਾ ਝੂਟਾ ਦੇਣਾ ਉਹਨਾਂ ਦੇ ਆ, ਜਿਨ੍ਹਾਂ ਨੇ ਗੇੜਾ ਕੱਢ ਕੇ ਆਉਣਾ।
ਮੈਂ ਕਹਿੰਦੇ ਕੋਈ
ਕਿੱਦਾਂ?
ਮੈਨੂੰ ਡਰ ਆਇਆ।
ਡਰ ਤਾਂ ਆਉਣਾ ਹੁਣ ਕਿੱਦਾਂ ਨਹੀਂ।
ਕਾਫੀ ਤੋਂ ਬਾਅਦ ਚ ਸੋਚਿਆ ਵੀ ਕੁਝ ਖਾ ਲਈਏ ਤੇ ਹੁਣ ਆ ਗਏ ਆ ਫੂਡ ਕੋਰਟ ਦੇ ਅੰਦਰ। ਇੱਥੋਂ ਦੇਖਦੇ ਆ ਕੀ ਖਾਣਾ। ਆਪਾਂ ਐ ਕਰਦੇ ਆ, ਆਪਾਂ ਚੱਲਦੇ ਆ ਸਬਵੇ ਤੇ, ਸਬਵੇ ਹੀ ਸੈੱਟ ਰਹਿਣਾ ਆਪਾਂ ਨੂੰ। ਜੇ ਹੋਰ ਕੁਝ ਖਾਣਾ ਹੋਰ ਦੇਖ ਲਓ,
ਡਿਫਰੈਂਟ ਚੀਜ਼ ਖਾਣੀ ਹੈ ਸਭ।
ਆ ਜਾਓ ਫਿਰ ਜੇ ਡਿਫਰੈਂਟ ਖਾਣਾ। ਪਤਾ ਸਾਨੂੰ ਕੁਝ ਹੈ ਨਹੀਂ ਕੀ ਖਾਣਾ। ਫੈਟ ਬਰਗਰ ਖਾ ਲਓ ਕੁਝ। ਫੂਡ ਕੋਰਟ ਬਹੁਤ ਵੱਡਾ, ਦੇਖ ਲਓ ਥੱਲੇ। ਥੋੜਾ ਜਿਹਾ ਅਸੀਂ ਇੱਕ ਹੋਰ ਸ਼ਾਪ ਤੋਂ ਲਿਆ ਤੇ ਬੱਚਿਆਂ ਨੇ ਲੈ ਲਿਆ ਮੈਕਡੋਨਲਡ ਤੋਂ। ਤੇ ਬਾਕੀ ਆਹ ਦੇਖਦੇ ਆ ਖਾ ਕੇ ਕਿੱਦਾਂ ਦਾ ਸਵਾਦ ਆ।
ਠੀਕ ਹੈ।
ਸਪਾਈਸੀ ਆ ਹਨਾ
ਮੰਮਾ ਕਹਿੰਦੇ ਠੀਕ ਆ।
ਰਾਵੀ? Cheers cheers.
ਪਾਪਾ, ਹੁਣ ਲਿਫਟ ਤੋਂ ਉੱਪਰ ਜਾਣਾ।
ਹੈਂ?
ਹੁਣ ਲਿਫਟ ਤੋਂ ਉੱਪਰ ਜਾਣਾ।
ਲਿਫਟ ਤੋਂ ਉੱਪਰ ਜਾਣਾ ਹੈ।
ਲਿਫਟ ਤੋਂ ਉੱਪਰ ਜਾਣਾ?
ਹਾਂ, ਜਿਹੜੇ ਉੱਥੇ ਲਿਫਟ ਸੀ ਮੈਂ ਤੁਹਾਨੂੰ ਕਹੀ ਜਾਂਦੀ।
ਆਲਰੇਡੀ ਆਪਾਂ ਉੱਪਰ ਹੀ ਆ।
ਨਹੀਂ, ਉਹ ਵਾਲੀ ਲਿਫਟ ਜ਼ਿਆਦਾ ਉੱਪਰ।
ਕੁਲਦੀਪ, ਵੈਸੇ ਜੇ ਵੇਖਿਆ ਜਾਵੇ ਤੇ ਸਹੀ ਗੱਲ 24 2500 ਬੱਸ ਹੀ, ਐਡੀ ਵੱਡੀ ਗੱਲ ਤਾਂ ਹੈ ਨਹੀਂ। ਇੱਧਰ ਹੈਗਾ ਫਲਾਈਓਵਰ ਕੈਨੇਡਾ। ਇੱਥੇ ਉਹ ਘੁਮਾਉਂਦੇ ਆ, ਸਕਰੀਨ ਜੀ ਲੱਗੀ ਹੁੰਦੀ ਆ। ਦੇਖਦੇ ਆ ਅੰਦਰ, ਕਰਦੇ ਆ ਕੋਸ਼ਿਸ਼।
ਵੈਸੇ ਪਹਿਲਾਂ ਅਸੀਂ ਆਏ ਆ, ਉਦੋਂ ਵੀਡੀਓ ਨਹੀਂ ਸੀ ਬਣਾਈ।
ਆ ਇੱਥੋਂ ਉੱਪਰ ਨੂੰ ਜਾ ਕੇ ਤੇ ਆਹ ਹੈਗਾ ਫਲਾਈਓਵਰ ਕੈਨੇਡਾ। ਇਹਦੇ ਨਾਲ ਅੰਦਰ ਸਕਰੀਨ ਜੀ ਹੁੰਦੀ ਆ, ਤਾਂ ਉਹ ਜਿੱਦਾਂ ਆਪਾਂ ਨੂੰ ਐਂ ਲੱਗਦਾ ਕਿ ਆਪਾਂ ਪਹਾੜਾਂ ਦੇ ਉੱਪਰ ਦੀ, ਸਮੁੰਦਰ ਦੇ ਉੱਪਰ ਦੀ, ਐਂ ਲੱਗਦਾ ਹੁੰਦਾ ਵੀ ਆਪਾਂ ਕੈਨੇਡਾ ਦੇ ਉੱਪਰ ਦੀ ਘੁੰਮ ਰਹੇ ਆ। ਉਹ ਪਹਿਲਾਂ ਅਸੀਂ ਗਏ ਸੀਗੇ, ਜਾ ਆਏ ਆ, ਦੇਖ ਆਏ, ਬਹੁਤ ਸੋਹਣਾ ਹੁੰਦਾ ਉਹ, ਮਤਲਬ ਵੀ ਦੱਸ ਨਹੀਂ ਸਕਦਾ ਮੈਂ, ਇੰਨਾ ਸੋਹਣਾ ਹੁੰਦਾ ਉਹ। ਐਂ ਲੱਗਦਾ ਪਹਾੜਾਂ ਦੇ ਉੱਪਰ ਦੀ ਜਾ ਰਹੇ ਆ, ਮਾਊਂਟੇਨ ਦੇ, ਸਮੁੰਦਰ ਦੇ ਸਾਰੇ, ਹਨਾ, ਤੇ ਵੀ ਉੱਡਦੇ ਜਾਂਦੇ। ਪਰ ਉਹਦਾ ਚੱਕਰ ਇਹ ਆ ਕਿ ਅੰਦਰ ਅਸੀਂ ਚਲੇ ਤਾਂ ਜਾਈਏ ਫਿਰ, ਪਰ ਅੰਦਰ ਵੀਡੀਓ ਅਲਾਉਡ ਨਹੀਂ ਹੈਗੀ, ਆਪਾਂ ਅੰਦਰ ਜਾ ਕੇ ਵੀਡੀਓ ਬਣਾ ਨਹੀਂ ਸਕਦੇ ਉਹਦੀ। ਬਾਕੀ ਤੁਸੀਂ ਉਹ YouTube ਵਗੈਰਾ ਤੇ ਉਹਦਾ ਕੱਢ ਕੇ ਦੇਖ ਸਕਦੇ ਹੋ ਜੇ ਇਹਨਾਂ ਵੱਲੋਂ ਵੀ ਕੋਈ ਨਾ ਕੋਈ ਪਾਇਆ ਗਿਆ ਹੋਵੇ ਵਧੀਆ ਉਹਦੇ ਬਾਰੇ, ਪਰ ਆਪ ਨਹੀਂ ਜਾ ਕੇ ਅਸੀਂ ਜਿੱਦਾਂ ਸ਼ੂਟ ਕਰ ਸਕਦੇ। ਤੇ ਹੈਗਾ ਬਹੁਤ ਸੋਹਣਾ ਜਾਣੀ, ਵੱਖਰਾ ਹੀ ਨਜ਼ਾਰਾ ਹੁੰਦਾ ਜਾਣੀ ਉਹਦਾ।
ਕਿਨਾ?
ਆ ਦੇਖੋ।
ਗਲ ਚ ਪਾ ਲਾ।
ਮੰਮਾ, ਹਿਲਦਾ ਵੀ ਆ। ਦੇਖ ਮੰਮਾ, ਹਿਲਦਾ ਵੀ ਆ।
ਗਲੇ 'ਚ ਪਾ ਲਾ। ਠੀਕ ਤੂੰ ਪਾ ਲਾ।
ਹਾਂਜੀ, ਤੁਸੀਂ ਦੇਖ ਲਈ ਛੋਟੀ ਜਿਹੀ ਯਾਦਗਾਰ ਬਣੀ, ਉੱਥੇ ਨਾਮ ਲਿਖੇ ਉਹਨਾਂ ਦੇ ਜੋ ਜੋ ਆਏ ਸੀਗੇ Kamagata ਮਾਰੂ ਜਹਾਜ਼ ਦੇ ਵਿੱਚ। ਤੇ ਚਲੋ, ਤੁਹਾਨੂੰ ਜੇ ਲੋਕੇਸ਼ਨ ਸੋਹਣੀ ਲੱਗੀ ਆ ਤਾਂ ਬਣੇ ਰਹੋ ਅਗਲੇ ਵਲੌਗ ਦੇ ਵਿੱਚ ਵੀ। ਇਹ ਇੱਕ ਪਾਰਟ ਸੀ, ਇੱਕ ਪਾਰਟ ਹੋਰ ਆ, ਉਹ ਵੀ ਪਾਊਂਗਾ ਵੀਡੀਓ। ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ, ਸੁਝਾਅ ਦਿਓ ਤਾਂ ਕਿ ਮੈਂ ਅੱਗੇ ਤੋਂ ਵਧੀਆ ਤਰੀਕੇ ਨਾਲ ਬਣਾ ਸਕਾਂ। ਚਲੋ, ਸਤਿ ਸ੍ਰੀ ਅਕਾਲ ਜੀ।